ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣੇ ਰਿਪੋਰਟਰ ਸਵਰਨਜੀਤ ਸਿੰਘ। ਗੱਲ ਕਰ ਲਈਏ ਕਿ ਪੰਜਾਬ ਗੁਰੂਆਂ, ਪੀਰ, ਪੈਗੰਬਰ ਅਤੇ ਦੇਵੀ ਦੇਵਤਿਆਂ ਦੀ ਧਰਤੀ ਹੈ, ਜਿੱਥੇ ਹਰ ਧਰਮ ਦੇ ਲੋਕ ਵਸਦੇ ਹਨ ਅਤੇ ਭਾਈਚਾਰਕ ਸਾਂਝ ਦਾ ਇੱਕ ਸਾਂਝਾ ਪ੍ਰਤੀਕ ਪੰਜਾਬ ਨੂੰ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਅੱਜ ਪਹੁੰਚੇ ਹਾਂ ਪੁਰਾਣਾ ਬਾਜ਼ਾਰ ਸਾਹਨੇਵਾਲ ਸ਼੍ਰੀ ਸ਼ਨੀ ਧਾਮ ਮੰਦਿਰ, ਜਿੱਥੇ ਮਹਾਂ ਸ਼ਿਵਰਾਤਰੀ ਦਾ ਉਤਸਵ ਮਨਾਇਆ ਜਾ ਰਿਹਾ ਹੈ। ਇਸ ਮੰਦਿਰ ਦੇ ਪੁਜਾਰੀ ਪੰਡਿਤ ਸੰਜੀਵ ਕੁਮਾਰ ਸ਼ਰਮਾ ਨੇ ਦੱਸਿਆ ਕਿ ਇਸ ਜਗ੍ਹਾ ਤੇ ਭਗਤਜਨ ਪਹੁੰਚ ਕੇ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਹੋਰ ਜਾਣਕਾਰੀ ਸਾਂਝੀ ਕਰਦੇ ਹੋਏ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਪੂਰੇ ਦੇਸ਼ ਭਰ 'ਚ ਮਹਾਸ਼ਿਵਰਾਤਰੀ ਦਾ ਉਤਸਵ ਮਨਾਇਆ ਜਾ ਰਿਹਾ। ਇਹ ਕਿਹੜਾ ਮੰਦਿਰ ਹੈ ਜੀ, ਆਪਣੀ ਕਿਹੜੀ ਜਗ੍ਹਾ ਤੇ, ਕੀ ਕਹਿਣਾ ਚਾਹੋਗੇ?
ਸਾਡਾ ਮੰਦਿਰ ਸਾਹਨੇਵਾਲ ਦੇ ਵਿੱਚ ਪੁਰਾਣੇ ਬਾਜ਼ਾਰ ਦੇ ਵਿੱਚ ਸ਼ਨੀ ਧਾਮ ਮੰਦਿਰ ਦੇ ਨਾਲ ਪ੍ਰਸਿੱਧ ਆ ਔਰ ਸ਼ਨੀ ਦੇਵ ਜੀ ਦਾ ਸਥਾਨ ਆ, ਇਹ ਪ੍ਰਸਿੱਧ ਸਥਾਨ ਆ। ਗੂਗਲ 'ਤੇ ਵੀ ਜੇ ਤੁਸੀਂ ਸਰਚ ਕਰੋਗੇ ਸ਼ਨੀ ਧਾਮ ਤਾਂ ਸਿੱਧਾ ਤੁਹਾਨੂੰ ਸਾਹਨੇਵਾਲ ਦਾ ਮਿਲੂਗਾ। ਔਰ ਸਾਡੇ ਇਸ ਮੰਦਿਰ ਦੇ ਵਿੱਚ ਹਰ ਤਿਉਹਾਰ ਮਨਾਇਆ ਜਾਂਦਾ। ਸ਼ਿਵਰਾਤਰੀ ਵੀ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਆ। ਇਸ ਤੋਂ ਬਾਅਦ ਸ਼ਨੀ ਜਯੰਤੀ ਆਊਗੀ, ਰਾਮਨੌਮੀ, ਜਨਮ ਅਸ਼ਟਮੀ, ਸ਼੍ਰੀ ਗਣੇਸ਼ ਜੀ ਦਾ ਉਤਸਵ, ਸਾਰੇ ਉਤਸਵ ਬੜੀ ਧੂਮਧਾਮ ਨਾਲ ਮਨਾਏ ਜਾਂਦੇ ਨੇ ਔਰ ਇਲਾਕੇ ਦੇ ਲੋਕਾਂ ਦੀ ਬਹੁਤ ਹਮਾਇਤ ਆ, ਉਹ ਬਹੁਤ ਹੁੰਮ ਹੁਮਾ ਕੇ ਆਉਂਦੇ ਨੇ ਇੱਥੇ ਮੰਦਿਰ ਦੇ ਵਿੱਚ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅੱਜ ਮਹਾਸ਼ਿਵਰਾਤਰੀ ਤੋਂ?
ਅੱਜ ਸਵੇਰੇ ਹੀ 3, 3:30 ਵਜੇ ਤੋਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ ਇੱਥੇ, ਯਾਨੀ 12, 1 ਵਜੇ ਤੱਕ ਲਾਈਨ ਟੁੱਟੀ ਨਹੀਂ। ਫਿਰ 2, 2:30 ਵਜੇ ਜਰਾ ਕੁ ਟੁੱਟੀ, ਉਸ ਤੋਂ ਬਾਅਦ ਸ਼ਿੰਗਾਰ ਕੀਤਾ ਪ੍ਰਭੂ ਦਾ। ਹੁਣ ਫਿਰ ਅੱਧੇ ਘੰਟੇ ਬਾਅਦ ਫਿਰ ਤੁਸੀਂ ਦੇਖਿਓ ਲਾਈਨਾਂ ਹੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂ 12, 1 ਵਜੇ। ਰਾਤ ਨੂੰ 12 ਵਜੇ ਫਿਰ ਪੂਜਾ ਹੋਊਗੀ। ਫਿਰ ਸਵੇਰੇ 4 ਵਜੇ ਭੋਲੇ ਸ਼ੰਕਰ ਦੇ ਉੱਪਰ ਗਾਗਰ ਰੱਖੀ ਜਾਊਗੀ, ਜਿਹੜਾ ਮਹੱਤਵ ਆ। ਆਖਰੀ ਪੂਜਾ ਕਰਕੇ ਸਵੇਰੇ ਚਾਰ ਪੂਜਾ ਹੁੰਦੀਆਂ ਨੇ ਰਾਤ ਨੂੰ। ਜਿਹੜੀ ਸਵੇਰੇ ਪੂਜਾ ਹੋਣੀ ਆ, ਉਸ ਤੋਂ ਬਾਅਦ ਗਾਗਰ ਰੱਖੀ ਜਾਊਗੀ ਭੋਲੇ ਸ਼ੰਕਰ ਦੇ।
ਇੱਥੇ ਮਹਾਸ਼ਿਵਰਾਤਰੀ ਉਤਸਵ ਮਨਾਇਆ ਜਾ ਰਿਹਾ ਹੈ, ਮਹਾਸ਼ਿਵਰਾਤਰੀ ਕਿਉਂ ਮਨਾਈ ਜਾਂਦੀ ਹੈ ਤਾਂ ਕੀ?
ਮਹਾਸ਼ਿਵਰਾਤਰੀ ਦਾ ਉਤਸਵ ਜੋ ਹੈ ਨਾ, ਪਰਮ ਪਿਤਾ ਪਰਮੇਸ਼ਵਰ ਦੀ ਜੋ ਹੈ ਅੱਜ ਸਮਝੋ ਸ਼ਾਦੀ ਦੀ ਰਾਤ ਆ। ਭੋਲੇ ਸ਼ੰਕਰ ਜੀ ਅੱਜ ਪਾਰਵਤੀ ਜੀ ਨੂੰ ਵਿਆਹਣ ਆ ਰਹੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਔਰ ਇਸ ਵਜ੍ਹਾ ਕਰਕੇ ਮਹਾਸ਼ਿਵਰਾਤਰੀ ਦਾ ਉਤਸਵ ਮਨਾਇਆ ਜਾਂਦਾ ਵਾ। ਬੜੀ ਧੂਮਧਾਮ ਨਾਲ ਸਾਰੇ ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ।
ਅੱਜ ਜਿਸ ਤਰ੍ਹਾਂ ਮਹਾਸ਼ਿਵਰਾਤਰੀ ਉਤਸਵ ਥਾਂ ਥਾਂ ਤੇ ਲੰਗਰ ਵੀ ਲਗਾਏ ਗਏ ਨੇ, ਕਾਫੀ ਭਗਤ ਜਨਾਂ ਵੱਲੋਂ ਜਾਣੀ ਕਿ ਇਸ ਤਰੀਕੇ ਨਾਲ ਮਨਾਇਆ ਜਾ ਰਿਹਾ ਵਾ, ਤਾਂ ਮੰਦਿਰ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਉਤਸਵ?
ਮੰਦਰ ਦਾ ਵਿੱਚ ਬਹੁਤ ਰਿਹਾ, ਲੰਗਰ ਜਗ੍ਹਾ ਜਗ੍ਹਾ ਲੱਗੇ ਹੋਏ ਨੇ ਮੰਦਰ 'ਚ। ਸਾਡਾ ਹੁਣ ਲੰਗਰ ਕੱਲ੍ਹ ਨੂੰ ਹੋਊਗਾ। ਜੇਕਰ ਅੱਜ ਵਿਆਹ ਦੀ ਰਾਤ ਆ, ਕੱਲ੍ਹ ਨੂੰ ਅਸੀਂ ਪਾਰਟੀ ਕਰਾਂਗੇ ਭੋਲੇ ਸ਼ੰਕਰ ਦੇ ਵਿਆਹ ਦੀ। ਪੂਰਾ ਲੰਗਰ ਚੱਲੂਗਾ, ਪੂਰੀਆਂ, ਛੋਲੇ, ਹਲਵੇ ਦਾ ਹਰ ਸਾਲ ਦੀ ਤਰ੍ਹਾਂ ਦੂਸਰੇ ਦਿਨ ਸਾਡੇ ਲੰਗਰ ਹੁੰਦਾ ਵਾ ਇੱਥੇ।
ਅੱਜ ਦੇ ਮੁੱਦੇ ਨੂੰ ਦੇਖਦੇ ਹਾਂ, ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਸੰਗਤਾਂ ਨੂੰ, ਭਗਤ ਜਨਾਂ ਨੂੰ ਭਗਤ ਜਨ ਨਤਮਸਤਕ ਹੋ ਰਹੇ ਨੇ।
ਮੈਸੇਜ ਇਹ ਹੈ ਵੀ ਜਿਹੜੇ ਭੋਲੇ ਸ਼ੰਕਰ ਸ੍ਰਿਸ਼ਟੀ ਦੇ ਰਚਾ ਕਰਤਾ ਨੇ, ਇਹਨਾਂ ਤੋਂ ਉੱਪਰ ਨਿਰਾਕਾਰ ਨੇ, ਇਹ ਨਿਰਾਕਾਰ ਸ੍ਰਿਸ਼ਟੀ ਦੇ ਰਚਾ ਕਰਤੇ ਨੇ। ਇਹ ਜਿਵੇਂ ਕਰਦੇ ਨੇ ਦੁਨੀਆ ਦੇ ਵਿੱਚ ਉੱਪਰ ਥੱਲੇ ਜੋ ਹੈ, ਇਹਨਾਂ ਦੀ ਮਰਜ਼ੀ ਨਾਲ ਹੋਣਾ, ਇਹਨਾਂ ਤੋਂ ਉੱਪਰ ਕੋਈ ਨਹੀਂ। ਅੱਜ ਪੂਰੇ ਵਰਲਡ ਦੇ ਵਿੱਚ ਭੋਲੇ ਸ਼ੰਕਰ ਦਾ ਇਹ ਦਿਨ ਮਨਾਇਆ ਜਾਂਦਾ ਹੈ। ਪ੍ਰਯਾਗਰਾਜ ਦੇ ਵਿੱਚ ਅੱਜ ਕੁੰਭ ਦਾ ਦਿਨ ਬੜਾ ਉਤਸਵ ਨਾਲ ਮਨਾਇਆ ਜਾਂਦਾ। ਹਿੰਦੂ ਧਰਮ ਦਾ ਮਹੱਤਵ, ਪੂਰਾ ਮਹੱਤਵ ਇਹ ਤਿਉਹਾਰ ਆ, ਪੂਰਾ ਪ੍ਰਸਿੱਧ ਤਿਉਹਾਰ ਆ।
ਕੀਰਤਨ ਵਗੈਰਾ ਹੁੰਦਾ ਜਾਂ ਕਿਸ ਤਰੀਕੇ ਨਾਲ ਜੇ ਕੀਤਾ ਗਿਆ ਮੰਦਰ?
ਕੀਰਤਨ ਹੁਣ ਸਟਾਰਟ ਹੋਊਗਾ ਜੀ।
ਜੀ, ਤੇ ਕਾਫੀ ਜਿਸ ਤਰ੍ਹਾਂ ਆਉਂਦੇ ਨੇ ਤੇ ਕਾਫੀ ਭਗਤ ਜਨ ਪਹੁੰਚਦੇ ਨੇ,
ਹਾਂਜੀ, ਲੇਡੀਜ਼ ਆਉਂਦੀਆਂ ਨੇ, ਇਕੱਠੇ ਹੋ ਕੇ ਕੀਰਤਨ ਕਰਦੇ ਨੇ।
ਤੇ ਕੀ ਕਹਿਣਾ ਚਾਹੋਗੇ ਉਹਨਾਂ ਲਈ, ਕੀ ਮੈਸੇਜ ਆ?
ਸਾਰੇ ਰਲ ਮਿਲ ਕੇ ਪ੍ਰਭੂ ਦਾ ਗੁਣਗਾਨ ਕਰਨ।
ਉਤਸਵ ਮਨਾਇਆ ਜਾ ਰਿਹਾ, ਤੁਸੀਂ ਪਹੁੰਚੇ ਇੱਥੇ,
ਭੋਲੇ ਸ਼ੰਕਰ ਦੀ ਆਸਥਾ 'ਤੇ ਸਾਨੂੰ ਬਹੁਤ ਜ਼ਿਆਦਾ ਵਿਸ਼ਵਾਸ ਆ। ਇਸ ਕਰਕੇ ਸ਼ਿਵਰਾਤਰੀ ਦਾ ਮਹਾਂਪਰਬ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਸੀਂ ਇਸ ਮੰਦਰ ਦੇ ਨਾਲ ਕਾਫੀ ਸਾਲਾਂ ਤੋਂ ਜੁੜੇ ਹੋਏ ਹਾਂ।
ਕੀ ਦੇਖਦੇ ਹੋ ਅੱਜ ਦੇ ਦਿਨ ਨੂੰ?
ਬਹੁਤ ਕੁਛ ਮਿਲਿਆ, ਭਗਵਾਨ ਨੇ ਬਹੁਤ ਕੁਛ ਦਿੱਤਾ।
ਕਿਸ ਤਰੀਕੇ ਨਾਲ ਜਿਹੜੀ ਪੂਜਾ ਰਚਨਾ ਕੀਤੀ ਜਾਂਦੀ ਹੈ, ਕਿਸ ਤਰੀਕੇ ਨਾਲ ਮਨਾਇਆ ਜਾਂਦਾ?
ਇਸ ਮੰਦਰ 'ਚ ਤਾਂ ਬਹੁਤ ਵਧੀਆ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਚਾਰ ਪਹਿਰ ਪੂਜਾ ਕਰੀ ਜਾਂਦੀ ਹੈ ਭਗਵਾਨ ਸ਼ੰਕਰ ਦੀ ਔਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।